ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਦੇ ਮੌਕੇ ਦੇ ਉੱਪਰ ਜਿਨ੍ਹਾਂ ਨੇ ਦੇਸ਼ ਨੂੰ, ਇੱਕ ਪਛੜੇ ਵਰਗ ਨੂੰ ਇੱਕ ਸੇਧ ਦਿੱਤੀ, ਆਪਣਾ ਸੰਵਿਧਾਨ ਲਿਖਿਆ, ਸਿੱਖਿਆ ਦੀ ਕ੍ਰਾਂਤੀ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਸੀ। ਉਹਨਾਂ ਦੀ ਇੱਕੋ ਉਹ ਸੀਗੀ ਵੀ ਜੋ ਪੜ੍ਹੇਗਾ, ਜੋ ਬੱਚਾ ਪੜ੍ਹੇ ਲਿਖੇਗਾ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਵਰਗ ਦਾ ਹੋਵੇ, ਪਿੱਛੇ ਨਹੀਂ ਰਹੇਗਾ। ਉਸ ਚੀਜ਼ ਦੇ ਅਸੀਂ ਪਰੋਪਕਾਰ ਤੇ ਚੱਲਦੇ ਹੋਏ ਅੱਜ 400 ਦੇ ਕਰੀਬ ਬੱਚਿਆਂ ਨੂੰ ਮੈਂ, ਮੇਰੇ ਦੋਸਤ ਰਮੇਸ਼ ਜੀ, ਦੀਵਾਨ ਜੀ, ਹੋਰ ਵੀ ਮੇਰੇ ਮਿੱਤਰ, ਸਾਰਿਆਂ ਨੇ ਰਲ ਕੇ 400 ਦੇ ਕਰੀਬ ਬੱਚਿਆਂ ਨੂੰ ਜੋ ਸਾਡੇ ਭਰਾਵਾਂ ਨੇ ਸਾਨੂੰ ਕਿਹਾ, ਉਹਨਾਂ ਨੂੰ ਕਿਤਾਬਾਂ, ਕਾਪੀਆਂ ਜੋ ਵੀ ਜ਼ਰੂਰਤ ਸੀਗੀ, ਅਸੀਂ ਆਪਣੇ ਵੱਲੋਂ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਇਹੀ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਪਰ ਇਹੀ ਸਾਰੇ ਪਰਿਵਾਰਾਂ ਨੂੰ, ਹਰ ਇੱਕ ਜੀਅ ਨੂੰ ਬੇਨਤੀ ਹੈ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਉਹਨਾਂ ਦੀ ਪੜ੍ਹਾਈ ਵੱਲ ਧਿਆਨ ਦਿਓ ਤਾਂ ਕਿ ਆਪਣਾ ਜੋ ਕੋਈ ਵੀ ਪਰਿਵਾਰ ਦਾ ਕੋਈ ਵੀ ਜੀਅ ਪਿੱਛੇ ਨਾ ਰਹਿ ਸਕੇ।
ਕਿਹੜੇ ਸਕੂਲ ਦੇ ਬੱਚੇ ਸੀ ਇਹ?
ਸਕੂਲਾਂ ਦੇ ਜੀ ਮੋਸਟਲੀ ਸਰਕਾਰੀ ਸਕੂਲ ਦੇ ਬੱਚੇ ਨੇ ਜੀ, ਬਾਕੀ ਸਾਡੇ ਸਵੀਪਰ ਯੂਨੀਅਨ ਦੇ ਜੋ ਵੀ ਸਵੀਪਰ ਯੂਨੀਅਨ ਦੇ ਬੱਚੇ ਕੰਮ ਕਰਨ ਵਾਲੇ ਸਾਡੇ ਕਰਿੰਦੇ ਨੇ, ਉਹਨਾਂ ਦੇ ਬੱਚੇ ਨੇ ਜਾਂ ਹੋਰ ਵੀ ਸਰਕਾਰੀ ਸਕੂਲ ਦੇ ਵਿੱਚ ਜਿੰਨੇ ਵੀ ਬੱਚੇ ਪੜ੍ਹਦੇ ਨੇ, ਕਰੀਬ 400 ਦੇ ਕਰੀਬ ਬੱਚਾ ਹੈ, ਜਿਨ੍ਹਾਂ ਨੂੰ ਅੱਜ ਅਸੀਂ ਇਹ ਇੱਕ ਸਮਾਨ ਭੇਟ ਕੀਤਾ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਲੱਖ ਲੱਖ ਵਧਾਈਆਂ। ਜਿੱਥੇ ਹੀ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਸਵੀਪਰ ਯੂਨੀਅਨ ਨਗਰ ਕੌਂਸਲ ਪਾਤੜਾਂ ਦੇ ਵੱਲੋਂ ਸਥਾਨ ਨਗਰ ਕੌਂਸਲ ਪਾਤੜਾਂ ਦੇ ਵਿੱਚ ਇਹਨਾਂ ਸਵੀਪਰ ਯੂਨੀਅਨ ਦੇ ਵੱਲੋਂ ਜਿੱਥੇ ਸਤਸੰਗ ਦਾ ਆਯੋਜਨ ਕੀਤਾ ਗਿਆ, ਉੱਥੇ ਹੀ ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਨੇ ਵੀਰ ਸੋਨੀ ਝਲੂਰ ਜੀ, ਉਹਨਾਂ ਨੇ ਕਾਪੀਆਂ ਵੰਡ ਕੇ ਆਪਣੇ ਵੱਲੋਂ ਇਹਨਾਂ ਬੱਚਿਆਂ ਦੀ ਜਿੱਥੇ ਹੌਸਲਾ ਵਧਾਈ ਕੀਤੀ ਹੈ। ਤਕਰੀਬਨ 400 ਬੱਚੇ ਹੈ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਬੱਚੇ ਹੈ, ਜਾਂ ਅਨਾਜ ਮੰਡੀ ਦੇ ਜਿਹੜੇ ਤਕਰੀਬਨ 273 ਬੱਚੇ ਹੈ, ਉਹਨਾਂ ਸਾਰੇ ਬੱਚਿਆਂ ਨੂੰ ਤੇ ਹੋਰ ਵੀ ਜਿਹੜੇ ਵੱਡੇ ਸਰਕਾਰੀ 'ਚ ਪੜ੍ਹਦੇ ਆ ਕੁਛ ਜਿਹੜੇ ਸਾਡੇ ਜਾਣਕਾਰ ਸੀਗੇ, ਅਸੀਂ 400 ਬੱਚਿਆਂ ਨੂੰ ਸੁਨੇਹਾ ਲਾਇਆ, ਉਹ 400 ਬੱਚਿਆਂ ਨੂੰ ਕਾਪੀ ਵੀਰ ਸੋਨੀ ਝਲੂਰ ਜੀ ਵੱਲੋਂ।
ਕੀ ਫਾਇਦਾ ਹੋਊਗਾ ਇਹਦਾ?
ਇਹਦਾ ਜਿਹੜਾ ਸਾਡਾ ਉਪਰਾਲਾ ਇਹੀ ਹੈ ਵੀ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਹੈ, ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ, ਉਹਨਾਂ ਦਾ ਜਿਹੜੇ ਅਸਮਰਥ ਹੈ। ਜਿਹੋ ਜਿਹਾ ਉਪਰਾਲਾ ਅੱਜ ਇਹ ਸਵੀਪਰ ਯੂਨੀਅਨ ਨੇ ਆਪਣਾ ਸੋਨੀ ਝਲੂਰ ਜੀ ਦੇ ਮਾਧਿਅਮ ਰਾਹੀਂ ਤੇ ਜਿਹੜੀ ਸਾਡੀ ਟੀਮ ਦੇ ਮਾਧਿਅਮ ਰਾਹੀਂ ਜਿਹੜੇ ਬੱਚਿਆਂ ਨੂੰ ਥੋੜ੍ਹਾ ਜਿਹਾ ਪ੍ਰੇਰਿਤ ਕਰਿਆ ਹੈ ਵੀ ਆਪਣਾ ਸਹਾਰਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਪ੍ਰਾਰਥਨਾ ਕਰੂੰਗਾ ਵੀ ਜਿੰਨੀ ਵੀ ਸ਼ਹਿਰ ਦੇ ਵਿੱਚ ਸੰਸਥਾਵਾਂ ਨੇ, ਇਸੇ ਤਰ੍ਹਾਂ ਹੀ ਬੱਚਿਆਂ ਨੂੰ ਇਹ ਘੱਟੋ ਘੱਟ 3-4 ਮਹੀਨਿਆਂ ਦੀ ਜਿਹੜੀ ਕਾਪੀਆਂ ਸਾਡੇ ਵੱਲੋਂ ਦਿੱਤੀਆਂ ਜਾ ਰਹੀਆਂ ਇੱਕ ਬੱਚੇ ਨੂੰ, ਤੇ ਸਾਰੀ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਵੀ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਉਪਰਾਲਾ ਕਰਨ, ਇੱਕ ਸਾਲ ਦਾ ਬੱਚਿਆਂ ਦੇ ਕਾਪੀਆਂ ਦਾ ਖਰਚਾ ਨਿਕਲ ਸਕਦਾ।